ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਗਉੜੀ ਪੂਰਬੀ ਬਾਵਨ ਅੱਖਰੀ ਬਾਣੀ ਚੱਲ ਰਹੀ ਹੈ। ਭਗਤ ਕਬੀਰ ਸਾਹਿਬ ਜੀ ਆਪਣੀ ਰਸਨਾ ਤੋਂ ਮੁਖਾਰਬਿੰਦ ਤੋਂ ਭਾਈ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਸਾਧ ਸੰਗਤ ਜੀਓ, ਬਾਵਨ ਅੱਖਰੀ ਦੇ ਵੀਹ ਸ਼ਲੋਕ ਸੰਪੂਰਨ ਹੋਏ ਸਨ। ਅਗਲਾ ਸ਼ਲੋਕ ਜਿਹੜਾ ਹੈ ਨਾਨਾ ਅਕਸ਼ਰ ਹੈ, ਜਿੱਥੋਂ ਆਪ ਆਪਾਂ ਆਰੰਭਤਾ ਕਰਦੇ ਹਾਂ। ਤਕਰੀਬਨ ਦਸ ਤਰੀਕ ਤੋਂ ਕਥਾ ਬੰਦ ਸੀ, ਅੱਜ ਦੁਬਾਰਾ ਅੱਗੇ ਸ਼ੁਰੂ ਹੋਵੇਗੀ। ਨਾਨਾ ਅਕਸ਼ਰ ਤੋਂ ਆਰੰਭਤਾ ਕਰਦੇ ਹਾਂ, ਵੀਹ ਸ਼ਲੋਕ ਭਗਤ ਜੀ ਦੇ ਬਾਵਨ ਅੱਖਰੀ ਦੇ ਸੰਪੂਰਨ ਹੋਏ ਹਨ ਤੇ।
ਤਿੰਨ ਸੌ ਇਕਤਾਲੀ ਅੰਗ ਤੇ ਭਗਤ ਜੀ ਦੇ ਸ਼ਬਦ ਸੁਭਾਇਮਾਨ ਹਨ, ਆਪਣੀ ਰਸਨਾ ਤੋਂ ਬਚਨ ਕਰਦੇ ਹਨ ਜੀ। ਨਾਣਾ ਰਨ ਰਤੋ ਨਰ ਨੇਹੀ ਕਰੈ, ਨਾ ਨਿਵੇ ਨਾ ਪੁੰਨ ਸੰਚਰੈ। ਧੰਨ ਧੰਨ ਭਗਤ ਕਬੀਰ ਸਾਹਿਬ ਜੀ, ਸ਼੍ਰੋਮਣੀ ਭਗਤ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦਿਆਂ ਨਾਨਾ ਅਕਸ਼ਰ ਤੋਂ ਭਗਤ ਜੀ ਬਚਨ ਕਰਦਿਆਂ ਨਾਨਾ ਰਨ ਰਤੋ ਨਰ ਨਹੀਂ ਕਰੈ। ਭਗਤ ਜੀ ਮਨ ਨੂੰ ਸੰਬੋਧਨ ਕਰਦੇ ਹਨ, ਕਹਿੰਦੇ ਹੇ ਮਨੁੱਖ, ਕਿ ਜਿਸ ਤਰ੍ਹਾਂ ਇੱਕ ਸੰਸਾਰੀ ਰਣ ਭੂਮੀ ਦੇ ਵਿੱਚ ਜੰਗ ਲੜਨਾ ਪੈਂਦਾ, ਇਸੇ ਤਰ੍ਹਾਂ ਹੀ ਇਹ ਮਨ ਭੂਮੀ ਹੈ ਸਰੀਰ ਦੀ, ਇਹਦੇ ਵਿੱਚ ਵੀ ਜੰਗ ਲੜਨਾ ਪੈਂਦਾ ਹੈ, ਜਿਹੜੇ ਵਿਕਾਰ ਪੈਦਾ ਕਰਦਾ ਮਨ ਉਹਦੇ ਨਾਲ। ਭਗਤ ਜੀ ਕਹਿੰਦੇ ਜਿਸ ਤਰ੍ਹਾਂ ਬਾਹਰ ਪੱਖੋਂ ਜੰਗ ਕਰਨਾ ਪੈਂਦਾ, ਇਸ ਤਰ੍ਹਾਂ ਇਹ ਮਨ ਦਾ ਜੰਗ ਚੱਲਦਾ ਹੈ ਵਿਕਾਰਾਂ ਦੇ ਨਾਲ। ਨਾਣਾ ਰਨ ਰਤੋ ਨਰ ਨਹੀਂ ਕਰੈ। ਕਹਿੰਦੇ ਜਿਹੜਾ ਨਰ, ਜਿਹੜਾ ਮਨੁੱਖ, ਭਗਤ ਜੀ ਕਹਿੰਦੇ ਇਹ ਮਨ ਨੂੰ ਇਹਦੀ ਰਫਤਾਰ ਖਤਮ ਕਰਕੇ ਇਹ ਮਨ ਨੂੰ ਉਹਦੇ ਚਰਨਾਂ ਵਿੱਚ ਟਿਕਾ ਦਿੰਦਾ। ਕਹਿੰਦਾ ਜਿਹੜਾ ਇਹ ਵਿਕਾਰਾਂ ਦੇ ਨਾਲ ਭਗਤ ਜੀ ਕਹਿੰਦੇ ਜੰਗ ਕਰਦਾ ਹੈ ਤੇ ਵਿਕਾਰਾਂ ਤੇ ਜਿੱਤ ਲੈ ਲੈਂਦਾ। ਭਗਤ ਜੀ ਕਹਿੰਦੇ ਉਹ ਮਨੁੱਖ ਪ੍ਰਾਪਤੀ ਕਰ ਲੈਂਦਾ ਹੈ। ਇਸੇ ਪ੍ਰਥਾਏ ਪਾਤਸ਼ਾਹ ਜੀ ਨੇ, ਗੁਰੂ ਅਰਜਨ ਦੇਵ ਜੀ ਨੇ ਵੀ ਬਚਨ ਕੀਤੇ ਹਨ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਇਹ ਕੁਝ ਸ਼ਲੋਕ ਆਪਾਂ ਪਹਿਲੋਂ ਵੀ ਪੜ੍ਹੇ ਸੀ ਦਸ ਤਰੀਕ ਨੂੰ, ਰਿਕਾਰਡਿੰਗ ਨਹੀਂ ਹੋ ਚੁੱਕੀ, ਇਸ ਕਰਕੇ ਦੁਬਾਰਾ ਪੜ੍ਹਨ ਲੱਗੇ ਹਾਂ। ਇੱਥੇ ਗੁਰੂ ਅਰਜਨ ਦੇਵ ਜੀ ਦਾ ਵੀ ਉਦਾਹਰਨ ਸਾਹਮਣੇ ਹੁੰਦੀ ਹੈ। ਸਤਿਗੁਰੂ ਜੀ ਕਹਿੰਦੇ ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਕਹਿੰਦੇ ਉਹ ਸੂਰਮਾ ਹੈ ਪਾਤਸ਼ਾਹ ਜੀ ਕਹਿੰਦੇ ਜਿਹੜਾ ਰਣ ਭੂਮੀ ਦੇ ਵਿੱਚ ਮਨ ਨੂੰ ਜਿੱਤ ਲੈਂਦਾ, ਵਿਕਾਰਾਂ ਦੀ ਰਣ ਭੂਮੀ ਵਿੱਚ। ਭਗਤ ਜੀ ਵੀ ਕਹਿ ਰਹੇ ਹਨ, ਕਹਿੰਦੇ ਰਾਣਾ ਰਨ ਰਤੋ ਨਰਕ ਨਹੀਂ ਕਰੈ। ਭਗਤ ਜੀ ਕਹਿੰਦੇ ਰਨ ਮਨ ਦੀ ਰਨ ਭੂਮੀ ਦੇ ਵਿੱਚ ਜਿਹੜਾ ਨਰ ਵਿਕਾਰਾਂ ਨੂੰ ਮਾਰ ਲੈਂਦਾ ਹੈ, ਜਿਵੇਂ ਬਾਹਰਲੇ ਦੁਸ਼ਮਣਾਂ ਨੂੰ ਮਾਰੀਦਾ ਨਾ ਕਿ ਉਹ ਸੂਰਮਾ ਕਹਿੰਦੇ ਹਨ। ਤੇ ਭਗਤ ਜੀ ਕਹਿੰਦੇ ਇਸੇ ਤਰ੍ਹਾਂ ਮਨ ਰੂਪੀ ਮਨ ਵਿੱਚ ਜਿਹੜੇ ਵਿਕਾਰ ਹੁੰਦੇ ਹਨ ਉਹਨਾਂ ਨੂੰ ਕੋਈ ਮਾਰਦਾ ਜਿਹੜਾ ਮਨੁੱਖ, ਭਗਤ ਜੀ ਕਹਿੰਦੇ ਉਹ ਜਿੱਤ ਜਾਂਦਾ, ਉਹ ਜਿੱਤ ਜਾਂਦਾ। ਭਗਤ ਜੀ ਕਹਿੰਦੇ ਜਾਂ ਨਿਵੈ ਨਾ ਫੁਨ ਸੰਚਰੈ, ਜਿਹੜਾ ਨਿਵਦਾ ਨਹੀਂ, ਭਗਤ ਜੀ ਕਹਿੰਦੇ ਵਿਕਾਰਾਂ ਅੱਗੇ ਨਿਵਦਾ ਵੀ ਨਹੀਂ। ਤੇ ਭਗਤ ਜੀ ਕਹਿੰਦੇ ਜਿਹੜਾ ਇਹਨਾਂ ਤੇ ਕੰਟਰੋਲ ਪਾ ਲੈਂਦਾ ਉਹ ਜਿੱਤ ਜਾਂਦਾ। ਧੰਨ ਜਨਮ ਤਾਹੀ ਕੋ ਗਣੈ, ਭਗਤ ਜੀ ਕਹਿੰਦੇ ਉਹਨੂੰ ਫਿਰ ਧੰਨ ਕਿਹਾ ਜਾਂਦਾ। ਉਸ ਮਨੁੱਖ ਨੂੰ, ਉਸ ਪ੍ਰਾਨੀ ਨੂੰ, ਉਸ ਜੀਵ ਨੂੰ ਫਿਰ ਧੰਨ ਕਹਿੰਦੀ ਹੈ ਬਾਣੀ, ਧੰਨ ਹੈ ਉਹ ਜੀਵ, ਧੰਨਤਾ ਜੋਗ ਹੈ ਜਿਹਨੇ ਇੰਨੀ ਵੱਡੀ ਜਿੱਤ ਲੈ ਲਈ। ਕਹਿੰਦੇ ਜਿਹਨੇ ਇੰਨੀ ਵੱਡੀ ਜਿੱਤ ਇਹ ਦੁਸ਼ਮਣਾਂ ਤੇ ਪਾ ਲਈ। ਅਸੀਂ ਬਾਹਰੋਂ ਦੁਸ਼ਮਣ ਸਮਝਦੇ ਹਾਂ, ਅੰਦਰ ਦੁਸ਼ਮਣ ਬੈਠੇ ਨੇ ਸਾਡੇ, ਜਿਹੜੇ ਆਤਮਾ ਨੂੰ ਜਿੱਤਣ ਨਹੀਂ ਦਿੰਦੇ, ਮਨ ਨੂੰ ਜਿੱਤਣ ਨਹੀਂ ਦਿੰਦੇ, ਅੱਗੇ ਖੜ੍ਹ ਜਾਂਦੇ ਹਨ, ਜੰਗ ਕਰਦੇ ਹਨ ਮਨ ਆਤਮਾ ਦਾ। ਕਿੰਨੇ ਕਿੰਨੇ ਵੱਡੇ ਉਹ ਦੁਸ਼ਮਣ ਹਨ। ਅਸੀਂ ਬਾਹਰੋਂ ਰੋਈ ਜਾਂਦੇ ਹਾਂ ਕਿ ਅਸੀਂ ਜਿੱਤ ਲੈ ਲਈਏ, ਪਰ ਅੰਦਰ ਅੰਦਰ ਵਾਲਿਆਂ ਨੂੰ ਤਾਂ ਖਤਮ ਹੀ ਨਹੀਂ ਕਰਦੇ ਅਸੀਂ। ਭਗਤ ਜੀ ਕਹਿੰਦੇ ਪਰ ਉਹੀ ਧਰਤੀ ਤੇ ਸੰਸਾਰ ਦੇ ਵਿੱਚ, ਸ੍ਰਿਸ਼ਟੀ ਦੇ ਵਿੱਚ ਭਗਤ ਜੀ ਕਹਿੰਦੇ ਨਾ ਧੰਨ ਜਨਮ ਤਹੀਂ ਕੋ ਗਣੈ, ਕਹਿੰਦੇ ਉਹਨਾਂ ਨੂੰ ਕਿਹਾ ਜਾਂਦਾ ਕਿ ਉਹ ਧੰਨ ਉਹਨਾਂ ਦਾ ਭਾਈ ਜਨਮ ਹੈ। ਉਹ ਸੰਸਾਰ ਵਿੱਚ ਸ਼ੁਭ ਹਨ ਮਨੁੱਖ, ਉਹਨਾਂ ਦਾ ਜਨਮ ਲਿਆ ਧੰਨ ਹੈ। ਮਾਰੈ ਏਕੈ ਤਜ ਜਾਏ ਘਣੈ। ਤੇ ਭਗਤ ਜੀ ਕਹਿੰਦੇ ਇੱਕੋ ਨੂੰ ਮਾਰਨਾ ਮਨ ਨੂੰ, ਇੱਕੋ ਨੂੰ ਮਾਰ ਕੇ ਅਨੇਕਾਂ ਨੂੰ ਤਜ ਦੇਣਾ, ਖਤਮ ਕਰ ਦੇਣਾ। ਨੇਕ ਵਿਕਾਰ ਜਿਹੜੇ ਸਨ ਨੱਠ ਜਾਂਦੇ ਨੇ, ਫੁਰਨੇ ਨੱਠ ਜਾਂਦੇ ਹਨ। ਇੱਕੋ ਮਨ ਜਦੋਂ ਮਰ ਕੇ ਉਹਦੇ ਚਰਨਾਂ ਵਿੱਚ ਟਿਕਦਾ ਹੈ, ਇੱਕੋ ਮਨ ਮਰ ਕੇ ਉਹਦੇ ਚਰਨਾਂ ਵਿੱਚ ਹਾਜ਼ਰ ਹੋ ਜਾਂਦਾ ਹੈ, ਫਿਰ ਭਗਤ ਜੀ ਕਹਿੰਦੇ ਨੇਕਾਂ ਫੁਰਨਿਆਂ ਤੋਂ ਬਚ ਜਾਂਦੇ ਹਨ, ਮਾੜੇ ਰੋਗਾਂ ਤੋਂ ਬਚਾਅ ਹੋ ਜਾਂਦਾ ਹੈ। ਮਾਰੈ ਏਕੈ ਤਜ ਜਾਏ ਘਣੈ, ਕਹਿੰਦੇ ਫਿਰ ਆਪੀ ਤਜ ਜਾਂਦੇ ਹਨ, ਭੱਜ ਜਾਂਦੇ ਹਨ, ਨੱਠ ਜਾਂਦੇ ਹਨ। ਇੱਕੋ ਨੂੰ ਟਿਕਾਣ ਦੀ ਲੋੜ ਹੈ, ਇੱਕੋ ਨੂੰ ਮਾਰ ਕੇ ਉਹਦੇ ਚਰਨਾਂ ਵਿੱਚ ਅਰਪਣ ਕਰਨ ਦੀ ਲੋੜ ਹੈ। ਫਿਰ ਆਪਣੇ ਆਪ ਭਗਤ ਜੀ ਕਹਿੰਦੇ ਵਿਕਾਰ ਭੱਜ ਜਾਣਗੇ, ਨੱਠ ਜਾਣਗੇ। ਤੱਤਾ ਅਤਰ ਤਰਿਓ ਨਾ ਜਾਈ। ਭਗਤ ਜੀ ਅਗਲਾ ਅਕਸ਼ਰ, ਅਗਲਾ ਬੰਦ ਸ਼ੁਰੂ ਕਰ ਦੇਣ ਤੱਤਾ। ਤੱਤਾ ਅਤਰ ਤਰਿਓ ਨਾ ਜਾਈ। ਭਗਤ ਜੀ ਕਹਿੰਦੇ ਭਵ ਸਾਗਰ ਹੈ ਸੰਸਾਰ, ਦੁੱਖਾਂ ਦਾ ਸਮੁੰਦਰ ਹੈ, ਇਹਦੇ ਤੋਂ ਪਾਰ ਹੋਣਾ ਬਹੁਤ ਭਾਈ ਔਖਾ ਹੈ ਇਹ ਸੰਸਾਰ ਸ੍ਰਿਸ਼ਟੀ ਦੇ ਸਮੁੰਦਰ ਚੋਂ। ਤੱਤਾ ਆਤਰ ਤਰਿਓ ਨਾ ਜਾਈ, ਐੜਾ ਅਕਸ਼ਰ ਲੱਗ ਕਰਕੇ ਇਹਦਾ ਆਨਸਰ ਬਣਦਾ, ਆਤਰ ਤਰਿਓ ਨਾ ਜਾਈ। ਕਹਿੰਦੇ ਇਸ ਤੋਂ ਤਰਨਾ ਕਿਵੇਂ ਹੈ ਸੰਸਾਰ ਤੋਂ, ਇਸ ਸ੍ਰਿਸ਼ਟੀ ਤੋਂ, ਇਸ ਭਵ ਸਾਗਰ ਤੋਂ, ਦੁੱਖਾਂ ਤੋਂ ਕਿਵੇਂ ਬਾਹਰ ਨਿਕਲਣਾ ਹੈ? ਤੱਤਾ ਤਰਿਓ ਨਾ ਜਾਈ। ਭਗਤ ਜੀ ਕਹਿੰਦੇ ਇਹਦੇ ਤੋਂ ਤਰਿਆ ਨਹੀਂ ਜਾ ਸਕਦਾ, ਕਿਵੇਂ ਤਰਨਾ? ਤਨ ਤ੍ਰੈ ਭਵਨ ਮੈਂ ਰਹਿਓ ਸਮਾਈ।
ਕਹਿੰਦੇ ਉਹ ਅੰਦਰ ਹੀ ਸਮਾਇਆ ਹੋਇਆ ਹੈ। ਤਨ ਤ੍ਰੈ ਭਵਨ ਮੈਂ ਰਹਿਓ ਸਮਾਈ। ਉਹ ਅੰਦਰ ਹੀ ਤਾਰਨ ਵਾਲਾ ਜਿਹੜਾ ਹੈ ਨਾ ਮਲਾਹਾ, ਉਹ ਅੰਦਰ ਹੀ ਬੈਠਾ, ਸਾਡੇ ਅੰਦਰ ਹੀ ਬੈਠਾ ਹੋਇਆ, ਜਿਹਨੇ ਤਾਰਨਾ ਇਸ ਸੰਸਾਰ ਸਮੁੰਦਰ ਤੋਂ, ਗਹਿਰੇ ਸਮੁੰਦਰ ਤੋਂ, ਦੁੱਖਾਂ ਦੇ ਸਮੁੰਦਰ ਤੋਂ ਜਿਹਨੇ ਪਾਰ ਕਰਨਾ, ਉਹ ਸੱਚਾ ਗੁਰੂ ਸਮਰੱਥ ਪ੍ਰਮਾਤਮਾ ਹਰੀ ਅਕਾਲ ਪੁਰਖ ਤਨ ਦੇ ਵਿੱਚ ਹੀ ਹੈ। ਤਨ ਤ੍ਰੈ ਭਵਨ ਮੈਂ ਰਹਿਓ ਸਮਾਈ, ਹਿਰਦੇ ਵਿੱਚ ਹੀ ਸਮਾਇਆ ਬੈਠਾ ਹੈ। ਜਿਉ ਤ੍ਰੈ ਭਵਨ ਤਨ ਮਾਹੇ ਸਮਾਵਾ, ਜਿਉ ਤ੍ਰੈ ਭਵਨ ਤਨ ਮਾਹੇ ਸਮਾਵਾ, ਤਿਉ ਤਤੇ ਤਤ ਮਿਲਿਆ ਸੱਚ ਪਾਵਾ। ਜਵਾਬ ਦਿੰਦੇ ਹਨ ਭਗਤ ਕਬੀਰ ਜੀ, ਕਹਿੰਦੇ ਤਨ ਦੇ ਵਿੱਚ ਬੈਠਾ ਉਹ ਮਾਲਕ, ਜਿਉ ਤਰ ਪਤਰੈ ਭਵਨ ਤਨ ਮਾਹੇ ਸਮਾਵਾ। ਭਗਤ ਜੀ ਕਹਿੰਦੇ ਉਹ ਜਦੋਂ ਮਿਲ ਜਾਂਦਾ ਨਾ, ਤਤ ਤਤ ਚ ਮਿਲਦੇ ਹਨ, ਤਿਉ ਤਤ ਹੈ ਤਤ ਮਿਲਿਆ ਸੱਚ ਪਾਵਾ। ਕਹਿੰਦੇ ਉਹਦੀ ਪਰਮਾਤਮਾ ਦੀ ਜੋਤ ਦੇ ਵਿੱਚ ਸਰੀਰ ਦੀ ਜੋਤ ਮਿਲਦੀ ਹੈ, ਉਹ ਵਿੱਥ ਖਤਮ ਹੋ ਜਾਂਦੀ ਹੈ, ਉਹ ਦੂਰਪਨ ਖਤਮ ਹੋ ਜਾਂਦਾ। ਭਗਤ ਜੀ ਕਹਿੰਦੇ ਜਿਉਂ ਤਤ ਹੈ ਤਤ ਮਿਲਿਆ, ਅੰਦਰਲਾ ਤਤ ਤੇ ਪ੍ਰਮਾਤਮਾ ਦਾ ਜਿਹੜਾ ਜੋਤ ਹੈ ਉਹ ਜਦੋਂ ਮਿਲ ਜਾਂਦੀ ਹੈ, ਤੇ ਭਗਤ ਜੀ ਕਹਿੰਦੇ ਫਿਰ ਤਰਦਾ ਮਨੁੱਖ ਸੱਚ ਪਾਵਾ, ਫਿਰ ਉਹਨੂੰ ਸੱਚੇ ਨੂੰ ਪਾ ਲੈਂਦਾ, ਉਹਦੀ ਪ੍ਰਾਪਤੀ ਕਰ ਲੈਂਦਾ, ਉਹਨੂੰ ਹਾਸਲ ਕਰ ਲੈਂਦਾ। ਜਦੋਂ ਅੰਦਰੋਂ ਅਤੇ ਬਾਹਰੋਂ ਪ੍ਰਮਾਤਮਾ ਦੀ ਜੋਤ ਇੱਕ ਹੋ ਜਾਂਦੀ ਹੈ। ਥੱਥਾ ਆਥਾਹ ਅਥਾ ਥਾ ਨਹੀਂ ਪਾਵਾ। ਫਿਰ ਥੱਥੇ ਅਕਸ਼ਰ ਤੇ ਅਗਲਾ ਬੰਦ ਸ਼ੁਰੂ ਕਰਦੇ ਹਨ ਭਗਤ ਜੀ। ਥੱਥੇ ਅਕਸ਼ਰ ਤੋਂ ਉਪਦੇਸ਼ ਬਖਸ਼ਦੇ ਹਨ, ਥੱਥਾ ਆਥਾਹ ਅਥਾਹ ਨਹੀਂ ਪਾਵਾ। ਭਗਤ ਜੀ ਕਹਿੰਦੇ ਉਹ ਥਾਹ ਪਰਮਾਤਮਾ, ਕਹਿੰਦੇ ਉਹ ਕਹਿੰਦੇ ਆਮ ਜਿਹੜਾ ਆਦਮੀ, ਆਮ ਪ੍ਰਾਨੀ ਉਹਨੂੰ ਨਹੀਂ ਪਾ ਸਕਦਾ। ਉਹ ਅਥਾਹ, ਉਹ ਥਿਰ ਨਾ ਰਹਾਵਾ, ਉਹ ਥਾਹ ਹੈ ਪਰਮਾਤਮਾ। ਤੇ ਭਗਤ ਜੀ ਕਹਿੰਦੇ ਅਸੀਂ ਉਹਨੂੰ ਪਾ, ਸੰਸਾਰੀ ਜੀਵ ਜਿਹੜੇ ਨੂੰ, ਮਨੁੱਖ ਹੈ ਜਿਹੜਾ ਪ੍ਰਾਨੀ ਹੈ, ਉਹਨੂੰ ਪਾ ਨਹੀਂ ਸਕਦਾ। ਥੋੜੇ ਜਲ ਥੋੜੇ ਥਲ ਥਨ ਕਰੰਬੈ। ਅਗਲੇ ਬਚਨ ਅੱਗੇ ਬਚਨ ਕਰਦੇ ਨੇ ਭਗਤ ਜੀ, ਕਹਿੰਦੇ ਮਨੁੱਖ ਦੀ ਬਿਰਤੀ ਐਸੀ ਹੁੰਦੀ ਹੈ, ਸਵਾਸ ਉਹਦੇ ਕੋਲ ਥੋੜੇ ਹੁੰਦੇ ਆ, ਥੋੜੇ ਥਲ ਥਨ ਕਰੰਬੈ, ਪਰ ਉਹ ਸੰਸਾਰ ਵਿੱਚ ਐਵੇਂ ਕਹਿੰਦੇ ਕੰਧਾਂ ਤੋਂ ਬਿਨਾਂ ਹੀ ਘਰ ਉਸਾਰੀ ਜਾਂਦਾ, ਕੰਧਾਂ ਤੋਂ ਬਿਨਾਂ ਹੀ ਕਹਿੰਦੇ ਉਹ ਉਸਾਰੀ ਕਰੀ ਜਾਂਦਾ। ਥੋੜੇ ਥਲ ਥਣ ਕਰੰਬੈ, ਕਹਿੰਦੇ ਥੰਮਾਂ ਤੋਂ ਬਿਨਾਂ ਹੀ ਲੈਂਟਰ ਪਾਣਾ ਚਾਹੁੰਦਾ, ਥੰਮਾਂ ਤੋਂ ਬਿਨਾਂ। ਕਹਿੰਦੇ ਆਸਰਾ ਨਹੀਂ ਲੈਣਾ ਚਾਹੁੰਦਾ ਪਰਮਾਤਮਾ ਦਾ। ਕਹਿੰਦੇ ਉਹਦੀ ਆਸਰੇ ਤੋਂ ਬਿਨਾਂ ਹੀ ਸੰਸਾਰ ਵਿੱਚ ਸੌਂਦਾ ਕਿ ਮੈਂ ਰਹਿ ਜਾਵਾਂ, ਸਦਾ ਸਥਿਰ ਰਵਾਂ, ਇਹ ਸਭ ਕੁਝ ਸੱਚ ਹੈ। ਝੂਠ ਨੂੰ ਧੱਕੇ ਨਾਲ ਹੀ ਸੱਚ ਮੰਨਦੇ ਆ, ਧੱਕੇ ਨਾਲ ਹੀ ਸੰਸਾਰ ਸੱਚ ਮੰਨਦਾ। ਸੰਸਾਰ ਝੂਠ ਹੈ, ਮਾਇਆ ਦਾ ਛਾਲਾ ਹੈ। ਇਸੇ ਜਿੰਨੇ ਪਦਾਰਥ ਸਾਡੀ ਨਿਗਾਹ ਪੈਂਦੀ ਹੈ, ਜਿੰਨੇ ਚੀਜ਼ਾਂ ਤੇ ਪਿਆਰਿਓ, ਸਭ ਮਾਇਆ ਦਾ ਛਾਲਾ ਹੈ ਸੰਸਾਰ। ਕਹਿੰਦੇ ਇੱਥੇ ਭਗਤ ਜੀ ਕਹਿੰਦੇ ਥੋੜੇ ਥਲ ਥਨਕ ਆਰੰਭੈ, ਕਹਿੰਦੇ ਥੰਮਾ ਤੋਂ ਬਿਨਾਂ ਘਰ ਉਸਾਰਨ ਵਾਲੀ ਗੱਲ ਹੈ, ਕਿਵੇਂ ਖੜੇਗਾ ਉਹ? ਉਹ ਘਰ ਕਿਵੇਂ ਖੜੇਗਾ ਜਿਹੜਾ ਤੇ ਥੱਲੇ ਥੰਮ ਵੀ ਨਹੀਂ, ਕੋਈ ਆਸਰਾ ਹੀ ਨਹੀਂ। ਕਹਿੰਦੇ ਉਹ ਆਸਰੇ ਤੋਂ ਬਿਨਾਂ ਕੋਈ ਚੀਜ਼ ਥੋੜਾ ਖੜਦੀ ਹੈ। ਕਹਿੰਦੇ ਇਸੇ ਤਰ੍ਹਾਂ ਮਨੁੱਖ ਦੀ ਬਿਰਤੀ ਹੈ ਸੰਸਾਰ ਦੀ, ਬਿਨ ਹੀ ਥਾਨਕ ਮੰਦਰ ਥੰਮੈ। ਜਵਾਬ ਦੇਤਾ ਨਾ ਭਗਤ ਜੀ, ਕਹਿੰਦੇ ਬਿਨਾਂ ਥੰਮਾਂ ਤੋਂ ਮੰਦਰ ਥੰਮਦਾ, ਘਰ ਬਣਾਉਂਦਾ। ਦੱਦਾ ਦੇਖ ਜੋ ਬਿਨ ਸਨਹਾਰਾ। ਅਗਲਾ ਪਦ ਭਗਤ ਜੀ ਆਰੰਭ ਕਰਦੇ ਹਨ, ਦੱਦਾ ਅਕਸ਼ਰ ਆਰੰਭ ਕਰਦੇ ਹਨ ਭਗਤ ਜੀ। ਦੱਦਾ ਦੇਖ ਜੋ ਬਿਨ ਸਨਹਾਰਾ, ਕਹਿੰਦੇ ਸੰਸਾਰ ਦੇਖੋ ਬਿਨ ਸੰਹਾਰ ਹੈ। ਕਹਿੰਦੇ ਸੰਸਾਰ ਜਿਹੜਾ ਦੇਖ ਰਹੇ ਆ ਨਾ, ਤੱਕ ਰਹੇ ਆ, ਜਿੰਨੀਆਂ ਚੀਜ਼ਾਂ, ਜਿੰਨੀਆਂ ਵਸਤੂਆਂ, ਜਿੰਨੀ ਪ੍ਰਿਥਵੀ ਤੇ ਸਭ ਕੁਛ ਸਾਡੇ ਨੇਤਰ ਦੇਖਦੇ ਹਨ, ਕਹਿੰਦੇ ਸਭ ਬਿਨ ਸੰਹਾਰ ਹੈ, ਕੂੜ ਹੈ, ਕੋਈ ਵੀ ਸੱਚ ਚੀਜ਼ ਨਹੀਂ ਹੈ ਸੰਸਾਰ ਤੇ। ਕੀ ਚੀਜ਼ ਕੋਈ ਨਹੀਂ, ਕੋਈ ਨਹੀਂ ਇੱਥੇ ਐਸੀ ਚੀਜ਼ ਜਿਹੜੀ ਸਥਿਰ ਰਹੇ। ਜਿੱਧਰ ਵੀ ਨਿਗਾਹ ਮਾਰੀਏ ਸਾਰਾ ਕੁਝ ਨਾਸਯੋਗ ਹੈ। ਭਗਤ ਜੀ ਕਹਿੰਦੇ ਦੰਦਾ ਦੇਖ ਜੋ ਬਿਨ ਸੰਹਾਰਾ, ਜਿਸ ਦੇਖ ਤਸ ਰਾਖ ਵਿਚਾਰਾ। ਤੇ ਭਗਤ ਜੀ ਕਹਿੰਦੇ ਜਿਨ੍ਹਾਂ ਨੇ ਉਹਨੂੰ ਦੇਖ ਲਿਆ ਪਰਮਾਤਮਾ ਨੂੰ, ਤੇ ਉਹ ਪਰਮੇਸ਼ਰ ਦੇ ਵਿੱਚ ਲੀਨ ਹੋ ਜਾਂਦਾ। ਦਸਵੇਂ ਦਵਾਰ ਕੁੰਜੀ ਜਬ ਦੀਜੈ, ਜਵਾਬ ਦਿੰਦੇ ਹਨ ਭਗਤ ਜੀ, ਕਹਿੰਦੇ ਜਦੋਂ ਨੌ ਦਵਾਰ ਸਾਡੇ ਖੁੱਲੇ ਹਨ, ਦਸਵਾਂ ਬੰਦ ਹੈ ਮਸਤਕ ਤੇ। ਭਗਤ ਜੀ ਕਹਿੰਦੇ ਜਦੋਂ ਉਹਨੂੰ ਕੁੰਜੀ ਲੱਗਦੀ ਆ ਉਸ ਜਿੰਦਰੇ ਨੂੰ, ਕੁੰਜੀ ਲੱਗਦੀ ਹੈ ਨਾ ਤਾਂ ਜਿੰਦਾ ਖੁੱਲਦਾ, ਬਾਹਰੋਂ ਵੀ ਦਰਵਾਜ਼ੇ ਨੂੰ ਜਿੰਦਾ ਲੱਗਾ ਹੋਏ ਕੁੰਜੀ ਤੋਂ ਬਿਨਾਂ ਨਹੀਂ ਖੁੱਲਦਾ। ਇਹ ਬਾਣੀ ਕੁੰਜੀ ਹੈ ਦਸਵੇਂ ਦਵਾਰ ਦੀ। ਬਾਣੀ ਹੈ ਜਿਹੜੀ ਸੱਚੀ ਬਾਣੀ, ਧੁਰ ਕੀ ਬਾਣੀ, ਇਲਾਹੀ ਬਾਣੀ, ਇਹ ਕੁੰਜੀ ਹੈ ਦਸਵੇਂ ਦਵਾਰ ਦੀ, ਭਗਤ ਜੀ ਕਹਿ ਰਹੇ ਹਨ। ਕਹਿੰਦੇ ਜਦੋਂ ਉਹਨੂੰ ਲੱਗਦੀ ਨਾ ਦਸਵੇਂ ਦਵਾਰ ਕੁੰਜੀ ਜਬ ਦੀਜੈ, ਉਹ ਮਾਲਕ ਕਦੋਂ ਕਿਰਪਾ ਕਰਦਾ ਸੀ, ਮੁਖ ਤੋਂ ਬਾਣੀ ਪੜ੍ਹਦੇ ਆ, ਬਾਣੀ ਨੂੰ ਸੁਣਦੇ ਆ, ਉਹਨੂੰ ਸਮਝਦੇ ਆ, ਉਹਦੇ ਵਿਚਾਰ ਨੂੰ, ਉਹਦੇ ਤੇ ਯਕੀਨ ਬਣਾਉਂਦੇ ਆ, ਸਮਝੋ ਕਿ ਦਸਵੇਂ ਦਵਾਰ ਨੂੰ ਕੁੰਜੀ ਲੱਗਣ ਲੱਗ ਜਾਂਦੀ ਹੈ। ਉਹ ਬਾਣੀ ਦੀ ਕੁੰਜੀ ਹੈ। ਜੇ ਕੋਈ ਪੁੱਛੇ ਨਾ, ਉਹ ਬਾਣੀ ਦੀ ਕੁੰਜੀ ਹੈ। ਸੱਚੀ ਬਾਣੀ ਦੀ ਕੁੰਜੀ ਜਿਵੇਂ ਜਿਵੇਂ ਮਨੁੱਖ ਪੜ੍ਹਦਾ ਉਹਦੇ ਕੋਲ ਗੁਣ ਆ ਜਾਂਦੇ ਹਨ, ਔਗਣ ਨਾਸ ਹੋਣੇ ਸ਼ੁਰੂ ਹੋ ਜਾਂਦੇ ਹਨ। ਉਹਦੇ ਸਹਿਜੇ ਸਹਿਜੇ ਹਿਰਦੇ ਵਿੱਚ ਬਾਣੀ ਨਿਵਾਸ ਕਰਦੀ ਹੈ, ਸੱਚਾ ਨਾਮ ਟਿਕਦਾ ਹੈ, ਭਾਂਡਾ ਧੁੱਪਦਾ ਮਨ ਰੂਪੀ। ਪਹਿਲੋਂ ਦੱਸਤਾ ਨਾ ਭਗਤ ਜੀ ਦੇ ਮਨ ਪਰਥਾਏ, ਕਹਿੰਦੇ ਮਨ ਜਦੋਂ ਲੜ ਕੇ ਝਗੜਾ ਕਰਕੇ ਇਹਨੂੰ ਮਨ ਨੂੰ ਜਿੱਤ ਲੈਂਦੇ ਆ, ਫਿਰ ਪਤਾ ਲੱਗਦਾ ਕਿ ਬਾਣੀ ਪੜ੍ਹ ਕੇ ਹੀ ਇਹ ਕੁੰਜੀ ਲੱਗਣੀ ਹੈ, ਇਹਨੇ ਖੁੱਲ੍ਹਣਾ। ਜਿਹੜਾ ਬੰਦ ਮਹਾਰਾਜ ਨੇ ਰੱਖਿਆ ਦਵਾਰ, ਉਹਨੂੰ ਕਿਸ ਤਰ੍ਹਾਂ ਖੋਲ੍ਹਣਾ, ਉਹ ਜਾਚ ਆ ਜਾਂਦੀ ਹੈ, ਉਹ ਸੋਝੀ ਆ ਜਾਂਦੀ ਹੈ, ਉਹ ਅਕਲ ਆ ਜਾਂਦੀ ਹੈ। ਦਸਵੇਂ ਦਾਰ ਕੁੰਜੀ ਜਬ ਦੀਜੇ ਤਉ ਦਰ ਦਿਆਲ ਕੋ ਦਰਸ਼ਨ ਦੀ ਕੀਜੈ।
ਤੇ ਦੇਖੋ ਇੱਥੇ ਮਹਾਰਾਜ ਨੇ ਰਸਤਾ ਦੱਸਤਾ ਸਾਨੂੰ, ਸਾਡੀ ਮਰਜ਼ੀ ਹੈ ਤੁਰਨਾ ਕਿ ਨਹੀਂ ਤੁਰਨਾ, ਜਾਣਾ ਕਿ ਨਹੀਂ ਜਾਣਾ। ਅਸੀਂ ਮੁਸਾਫਰ ਬਣ ਕੇ ਉੱਥੇ ਤੁਰਨਾ, ਉਸ ਦੇ ਕਦਮ ਪੱਟਣੇ ਨੇ, ਸਾਡੀ ਸਾਡੀ ਉਹ ਮਰਜ਼ੀ ਹੈ, ਸਾਡਾ ਮਨ ਹੈ। ਪਰ ਭਗਤ ਜੀ ਨੇ ਤਾਂ ਸਾਨੂੰ ਸਾਰਾ ਕੁਝ ਦੱਸਤਾ, ਕਿਸੇ ਕੋਲੋਂ ਪੁੱਛਣ ਜਾਣ ਦੀ ਲੋੜ ਨਹੀਂ। ਕਹਿੰਦੇ ਫਿਰ ਉਹਦੇ ਦਰਬਾਰ ਖੁੱਲ੍ਹਦੇ ਹਨ, ਕੁੰਜੀ ਲੱਗਦੀ ਹੈ ਸੱਚੀ ਬਾਣੀ ਦੀ, ਤੋਂ ਦਿਆਲ ਕੋ ਦਰਸ਼ਨ ਕੀਜੈ। ਕਹਿੰਦੇ ਫਿਰ ਉਹ ਮਨੁੱਖ ਉਹਦੇ ਦਰਸ਼ਨ ਪਾਉਂਦਾ। ਐਵੇਂ ਨਹੀਂ ਕੋਈ ਛਾਲਾਂ ਮਾਰੀ ਜਾਵੇ, ਭੱਜੀ ਜਾਵੇ, ਬਹੁਤਾ ਬੋਲੀ ਜਾਵੇ, ਪ੍ਰਿਥਵੀ ਤੇ ਦੌੜਿਆ ਫਿਰੇ, ਮਨ ਨੂੰ ਕਾਬੂ ਨਾ ਕਰ ਸਕੇ, ਫਿਰ ਨਹੀਂ ਦਰਸ਼ਨ। ਅੰਦਰੋਂ ਦਰਸ਼ਨ ਕਰਨੇ। ਭਗਤ ਜੀ ਕਹਿੰਦੇ ਫਿਰ ਇਹ ਕੁੰਜੀ ਨਾਮ ਦੀ ਲੱਗਦੀ ਹੈ, ਬਾਣੀ ਦੀ ਲੱਗਦੀ, ਤੇ ਉਹ ਦਰਸ਼ਨ ਕਹਿੰਦੇ ਦਿਆਲ ਕੋ ਦਰਸ਼ਨ ਕੀਜੈ, ਕਹਿੰਦੇ ਉਹ ਦਿਆਲੂ ਪ੍ਰਮਾਤਮਾ ਦੇ ਫਿਰ ਦਰਸ਼ਨ ਹੋ ਜਾਂਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ, ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਨੇਕਾਂ ਭੁੱਲਿਆਂ ਜਾਂਦੀਆਂ ਨੇ, ਮਹਾਰਾਜ ਜੀ ਸਮੱਤ ਬਖਸ਼ਣ। ਆਈਆਂ ਮਾਈ ਭਾਈ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।